ਮੇਰਾ ਬਣਾਇਆ ਹੋਇਆ ਸੰਵਿਧਾਨ
ਫਿਰ ਉੱਥੇ ਹੀ ਰਹਿੰਦੇ।
ਇਸ ਦੇਸ਼ 'ਚ ਜਦੋਂ ਲਾਗੂ ਹੋਏਗਾ ਤਾਂ ਸਾਨੂੰ ਕਾਨੂੰਨੀ ਤੌਰ ਤੇ ਬਰਾਬਰਤਾ ਹੋਏਗੀ, ਅਸੀਂ ਵੋਟ ਪਾ ਸਕਾਂਗੇ, ਅਸੀਂ ਕੁਰਸੀ ਤੇ ਬੈਠ ਸਕਾਂਗੇ, ਅਸੀਂ ਐਮਐਲਏ ਤੇ ਐਮਪੀ ਬਣ ਸਕਾਂਗੇ। ਪਰ ਦੂਜੇ ਪਾਸੇ ਸਮਾਜਿਕ ਤੌਰ ਤੇ ਸਾਡੇ ਨਾਲ ਜਿਹੜਾ ਗੈਰ ਬਰਾਬਰੀ ਦਾ ਵਰਤਾਓ ਕੀਤਾ ਜਾਏਗਾ। ਜੇ ਗੈਰ ਬਰਾਬਰੀ ਦਾ ਅੰਤ ਨਹੀਂ ਹੁੰਦਾ ਸਮਾਜਿਕ ਤੌਰ ਤੇ, ਤਾਂ ਸੰਵਿਧਾਨ ਦਾ ਕੋਈ ਮੰਤਵ ਨਹੀਂ ਰਹਿ ਜਾਂਦਾ। ਇਸ ਕਰਕੇ ਸਤਿਕਾਰਯੋਗ ਸਾਥੀਓ, ਅੱਜ ਵੀ ਇਸ ਦੇਸ਼ ਵਿੱਚ ਸਾਡੇ ਨਾਲ ਜਾਤੀ ਤੌਰ ਤੇ ਵਿਤਕਰਾ ਹੁੰਦਾ ਹੈ। ਆ ਮਾਫ ਕਰਨਾ, ਆ ਪਿਛਲੇ ਦਿਨੀ ਸਭ ਤੋਂ ਉੱਚੀ ਕੁਰਸੀ ਤੇ ਬੈਠ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਮੁਖੀ, ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਕਹਿਣਾ ਪਿਆ ਕਿ ਮੈਨੂੰ ਜਾਤੀ ਸੂਚਕ ਸ਼ਬਦਾਂ ਨਾਲ ਅਪਮਾਨਿਤ ਕੀਤਾ ਗਿਆ। ਸਿੱਖਾਂ 'ਚ ਹਾਲ ਦੇਸ਼ ਦੇ ਕੋਨੇ-ਕੋਨੇ ਵਿੱਚ ਸਾਡੇ ਨਾਲ ਜਾਤੀ ਤੌਰ ਤੇ ਵਿਤਕਰੇ ਕੀਤੇ ਜਾਂਦੇ ਆ। ਬਾਬਾ ਸਾਹਿਬ ਨੇ ਇਕੱਲੇ ਸ਼ਡਿਊਲਡ ਕਾਸਟਾਂ ਵਾਸਤੇ ਪੰਦਰਾਂ ਕਸਰ ਚਾਰ, ਸੋਲਾਂ ਕਸਰ ਚਾਰ ਜਿਹੜਾ ਸ਼ਡਿਊਲਡ ਟ੍ਰਾਈਬਸ ਵਾਸਤੇ ਨਹੀਂ ਲਿਖਿਆ, ਆਰਟੀਕਲ ਤਿੰਨ ਸੌ ਚਾਲੀ ਬੈਕਵਰਡ ਕਲਾਸਿਸ ਵਾਸਤੇ ਦੇ ਕੇ ਬੈਕਵਰਡ ਕਲਾਸ ਨੂੰ ਜਿਹੜਾ ਇਸ ਦੇਸ਼ ਵਿੱਚ ਉੱਭਰਨ ਵਾਸਤੇ, ਉਭਾਰਨ ਵਾਸਤੇ ਸਰਕਾਰ ਨੂੰ ਜਿਹੜਾ ਸਮੇਂ-ਸਮੇਂ ਸਿਰ ਕਮਿਸ਼ਨ ਬਣਾਉਣ ਵਾਸਤੇ ਮਜਬੂਰ ਕੀਤਾ। ਤਾਂ ਬੈਕਵਰਡ ਕਲਾਸ ਦੇ ਸਾਥੀਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਸਾਨੂੰ ਬਾਬਾ ਸਾਹਿਬ ਨੂੰ ਸਮਝਣਾ ਹੋਏਗਾ। ਜਿੱਥੇ ਔਰਤਾਂ ਲਈ ਉਹਨਾਂ ਨੇ ਬਹੁਤ ਕੁਝ ਕੀਤਾ, ਜਿੱਥੇ ਉਹਨਾਂ ਨੇ ਦੇਸ਼ ਦੀਆਂ ਧਾਰਮਿਕ ਘੱਟ ਗਿਣਤੀਆਂ ਲਈ ਕੀਤਾ। ਬਹੁਤ ਸਾਰੇ ਸਿੱਖ, ਮਾਫ ਕਰਨਾ ਮੇਰੀ ਗੱਲ ਲੰਬੀ ਹੋ ਰਹੀ ਹੈ, ਧਾਰਾ ਪੱਚੀ ਦਾ ਸਿੱਖ ਬੜਾ ਵਿਰੋਧ ਕਰਦੇ ਆ, ਸਿੱਖ ਧਾਰਾ ਪੱਚੀ ਦਾ ਬੜਾ ਵਿਰੋਧ ਕਰਦੇ ਆ, ਪਰ ਧਾਰਾ ਪੱਚੀ ਵਿੱਚ ਸਾਨੂੰ ਜਿਹੜੀ ਆ ਸਿੱਖਾਂ ਨੂੰ ਕਿਰਪਾਨ ਪਾਉਣ ਦੀ ਇਜਾਜ਼ਤ ਦਿੰਦੀ ਆ। ਦੁਨੀਆ ਦੇ ਕਿਸੇ ਸੰਵਿਧਾਨ ਵਿੱਚ ਇਹ ਨਹੀਂ ਲਿਖਿਆ ਗਿਆ ਕਿ ਕੋਈ ਕੌਮ ਹਥਿਆਰਬੰਦ ਹੋ ਕੇ ਸ਼ਸਤਰਧਾਰੀ ਹੋ ਕੇ ਰਹੇਗੀ। ਇਹ ਧਾਰਾ ਪੱਚੀ ਸਿੱਖਾਂ ਨੂੰ ਇਹ ਅਖਤਿਆਰ ਦਿੰਦੀ ਆ, ਪਰ ਨਾ ਸਮਝੀ ਚ ਅਸੀਂ ਉਹਦਾ ਵਿਰੋਧ ਕਰਦੇ ਆ ਰਹੇ ਹਾਂ, ਉਹਨੂੰ ਸਾੜਦੇ ਆ ਰਹੇ ਹਾਂ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਹਰ ਵਰਗ ਲਈ ਉਹਨਾਂ ਨੇ, ਦੇਸ਼ ਦੇ ਹਰ ਵਰਗ ਲਈ ਉਹਨਾਂ ਨੇ ਜਿਹੜਾ ਮਤਲਬ ਪੂਰੇ ਸਮਾਜ ਨੂੰ, ਸਰਬੱਤ ਨੂੰ ਗੁਰੂ ਸਾਹਿਬ ਦੀ ਸੋਚ ਮੁਤਾਬਕ ਗੈਰ ਬਰਾਬਰੀ ਦਾ ਅੰਤ ਕਰਕੇ ਇੱਜ਼ਤ ਤੇ ਸਵੈਮਾਨ ਦੀ ਜ਼ਿੰਦਗੀ ਦੇਣ ਵਾਸਤੇ ਆਪਣੀ ਜ਼ਿੰਦਗੀ ਦਾ ਪਲ ਪਲ ਲਾਇਆ। ਉਹਨਾਂ ਨੇ ਆਪਣੇ ਚਾਰ ਬੱਚੇ ਗਵਾਏ, ਬੜੀ ਉਹਨਾਂ ਦੀ ਕਸ਼ਟਮਈ ਜਿਹੜੀ ਜ਼ਿੰਦਗੀ ਹੈ, ਪਰ ਉਹਨਾਂ ਨੇ ਜੋ ਜਿੱਡੇ ਵੱਡੇ ਮਰਜ਼ੀ ਅਹੁਦੇ ਤੇ ਦੁਨੀਆ ਦੇ ਤੇ ਬੈਠ ਸਕਦੇ ਸੀ, ਜਿੱਦਾਂ ਵੱਡਾ ਰੁਤਬਾ ਲੈ ਸਕਦੇ ਸੀ, ਐਸ਼ ਪ੍ਰਸਤੀ ਦੀ ਜ਼ਿੰਦਗੀ ਜਿਉ ਸਕਦੇ ਸੀ, ਪਰ ਉਹਨਾਂ ਨੇ ਕਿਹਾ, ਮੈਂ ਜੀਆਂਗਾ ਤਾਂ ਆਪਣੇ ਲੋਕਾਂ ਲਈ, ਮਰਾਂਗਾ ਤਾਂ ਆਪਣੇ ਲੋਕਾਂ ਲਈ। ਜੇ ਮੈਂ ਆਪਣੇ ਸਮਾਜ ਲਈ ਕੁਛ ਨਾ ਕਰ ਸਕਿਆ, ਮੈਂ ਆਪਣੇ ਆਪ ਨੂੰ ਸ਼ੂਟ ਕਰਕੇ ਚਲਾ ਜਾਵਾਂਗਾ। ਤਾਂ ਸਤਿਕਾਰਯੋਗ ਸਾਥੀਓ, ਉਸ ਪਰਮ ਮਨੁੱਖ ਦੀ ਜ਼ਿੰਦਗੀ ਦੇ ਕੀਤੇ ਹੋਏ ਪਰਉਪਕਾਰ ਨੂੰ ਆਪਾਂ ਨੇਪਰੇ ਚਾੜ੍ਹ ਸਕੀਏ, ਉਹਨਾਂ ਦੀ ਸੋਚ ਨੂੰ ਪ੍ਰਵਾਨ ਚੜਾ ਸਕੀਏ ਔਰ ਇਸ ਦੇਸ਼ ਵਿੱਚ ਦੱਬਿਆ ਕੁਚਲਿਆ ਸਮਾਜ, ਜਿਹੜਾ ਇਸ ਦੇਸ਼ ਦਾ ਮੂਲ ਨਿਵਾਸੀ ਸਮਾਜ ਹੈ, ਉਹ ਇਸ ਦੇਸ਼ ਦਾ ਹੁਕਮਰਾਨ ਸਮਾਜ ਬਣ ਸਕੇ, ਉਹਦੇ ਲਈ ਸਾਨੂੰ ਸੰਕਲਪ ਲੈ ਕੇ ਜਾਣ ਦੀ ਜ਼ਰੂਰਤ ਹੈ। ਤਾਂ ਹੀ ਸਾਡਾ ਸਟੈਚੂ ਲਾਉਣਾ, ਤਾਂ ਹੀ ਸਾਡਾ ਲਾਇਬ੍ਰੇਰੀ ਬਣਾਉਣਾ, ਤਾਂ ਹੀ ਇਕੱਠੇ ਹੋਣਾ ਆਹ ਸਾਡਾ ਜਿਹੜਾ ਸ਼ੋਭਨੀਕ ਹੋ ਸਕਦਾ ਹੈ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ।